ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ maskeen ji ਅੱਜ ਦੀ ਕਥਾ ਦੇ ਵਿੱਚ ਇਰਾਨ ਦੇ ਬੜੇ ਵੱਡੇ ਸੂਫੀ ਸੰਤ ਉਮਰ ਖ਼ਿਆਮ ਦੇ ਬਾਰੇ ਦੱਸਣਗੇ, ਜਿਨ੍ਹਾਂ ਨੂੰ ਜ਼ਮਾਨੇ ਨੇ ਬਦਨਾਮ ਕੀਤਾ ਸੀ ਇਹ ਕਹਿ ਕੇ ਕਿ ਇਹ ਨਸ਼ਈ ਹੈ, ਨਸ਼ੇ ਦੇ ਵਿੱਚ ਰਹਿੰਦਾ ਹੈ ਹਰ ਟਾਈਮ। ਲੋਕਾਂ ਦਾ ਉਮਰ ਖ਼ਿਆਮ ਦੇ ਬਾਰੇ ਇਸ ਤਰ੍ਹਾਂ ਦਾ ਕਹਿਣਾ ਕਿਉਂ ਸੀਗਾ, ਇਹ ਅਸੀਂ ਅੱਜ ਦੀ ਕਥਾ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਕਥਾ ਸੁਣਨੇ ਹਾਂ, ਫਿਰ ਕਰਨੇ ਹਾਂ ਉਸ ਤੇ ਵਿਚਾਰ।
ਇਰਾਨ ਦੀ ਧਰਤੀ ਨੇ ਬੜੇ ਅੱਛੇ ਅੱਛੇ ਸੰਤ ਪੈਦਾ ਕੀਤੇ ਨੇ। ਹਿੰਦੁਸਤਾਨ ਤੋਂ ਬਾਅਦ ਅਗਰ ਕੋਈ ਚੋਟੀ ਦੇ ਸੰਤ ਪੈਦਾ ਹੋਏ ਨੇ ਤਾਂ ਫਿਰ ਚੀਨ ਦੇਸ਼ ਤੇ ਈਰਾਨ ਦੇਸ਼। ਇਹਨਾਂ ਦੋ ਦੇਸ਼ਾਂ ਨੇ ਅੱਛੇ ਅੱਛੇ ਸੰਤ ਪੈਦਾ ਕੀਤੇ ਨੇ। ਈਰਾਨ ਦੇ ਵਿੱਚ ਫਿਰਦੌਸੀ ਹੋਇਆ, ਸ਼ੇਖ ਸਾਦੀ ਹੋਇਆ, ਹਾਫਿਜ਼ ਹੋਇਆ, ਮੌਲਾਨਾ ਰੂਮ ਹੋਇਆ, ਸ਼ਮਸ ਤਬਰੇਜ਼ ਹੋਇਆ, ਉਮਰ ਖ਼ਿਆਮ ਹੋਇਆ। ਉਮਰ ਖ਼ਿਆਮ ਨੂੰ ਤੇ ਬਦਨਾਮ ਕਰ ਦਿੱਤਾ ਲੋਕਾਂ ਨੇ, ਪਤਾ ਕਿਉਂ? ਜਦ ਕੋਈ ਉਸ ਕੋਲ ਪੁੱਛੇ ਰੱਬ ਕੀ ਹੈ, ਤਾਂ ਕਹਿੰਦਾ ਸੀ ਨਸ਼ਾ, ਸ਼ਰਾਬ। ਮੈਂ ਤੁਹਾਡੇ ਸਾਹਮਣੇ ਰੱਖਾਂਗਾ ਕਿਸੇ ਵਕਤ, ਰੱਬ ਕੀ ਹੈ, ਨਸ਼ਾ, ਸ਼ਰਾਬ। ਇਹੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ, ਇਹੀ ਗੁਰੂ ਨਾਨਕ ਨੇ ਕਿਹਾ ਹੈ, ਇਹੀ ਨੰਦ ਲਾਲ ਨੇ ਕਿਹਾ ਹੈ। ਔਰ ਮੈਂ ਇਸ ਸੰਬੰਧ ਵਿੱਚ ਇੱਕ ਕਿਤਾਬ ਵੀ ਲਿਖ ਰਿਹਾ, ਸਾਕੀ। ਸਾਕੀ ਕਹਿੰਦੇ ਨੇ ਸ਼ਰਾਬ ਪਿਲਾਉਣ ਵਾਲੇ ਨੂੰ। ਇਸ ਸੰਬੰਧ ਵਿੱਚ ਸ਼ਾਇਦ, ਕਿਉਂਕਿ ਹਜ਼ਾਰਾਂ ਟੇਪਾਂ ਨੇ, ਪਰ ਜਿੱਥੇ ਤੱਕ ਮੇਰਾ ਅੰਦਾਜ਼ਾ ਹੋਵੇਗੀ ਕਿਸੇ ਵਕਤ ਨਾਮ ਖੁਮਾਰੀ ਨਾਨਕਾ ਜਨਮ ਸਾਖੀ ਦੀ ਪੰਕਤੀ ਪੜ੍ਹ ਕੇ ਮੇਰੇ ਅੰਦਰ ਇਹ ਖਿਆਲ ਪੈਦਾ ਹੋ ਗਿਆ ਸੀ। ਉਮਰ ਖ਼ਿਆਮ ਬਦਨਾਮ ਹੋ ਗਿਆ ਸਾਰੀ ਦੁਨੀਆ 'ਚ, ਉਹਨੂੰ ਸ਼ਰਾਬੀ ਕਰਕੇ ਕਿਹਾ ਗਿਆ। ਸ਼ਰਾਬਖਾਨਿਆਂ ਦੇ ਬਾਹਰ ਉਮਰ ਖਾਮ ਖ਼ਿਆਮ ਦੀ ਤਸਵੀਰ ਲਾ ਦਿੱਤੀ, ਸ਼ਰਾਬੀ ਸ਼ਰਾਬੀ। ਪਰ ਹੁਣ ਕੌਣ ਦੱਸੇ, ਨਸ਼ਾ ਉਸ ਕੋਲ ਜ਼ਰੂਰ ਸੀ ਪਰ ਸ਼ਰਾਬ ਨਹੀਂ ਪੀਂਦਾ ਸੀ। ਸ਼ਾਇਦ ਸ਼ਰਾਬ ਦੇਖੀ ਵੀ ਨਹੀਂ ਸੀ, ਸ਼ਰਾਬ ਕਦੀ ਮੂੰਹ ਨੂੰ ਨਹੀਂ ਲਾਈ ਸੀ, ਪਰ ਨਸ਼ਾ ਜ਼ਰੂਰ ਸੀ। ਤੁਸੀਂ ਆਖੋਗੇ ਸ਼ਰਾਬ ਪੀਂਦਾ ਨਹੀਂ ਸੀ ਤੇ ਫਿਰ ਨਸ਼ਾ? ਹਾਂ, ਉਹ ਨਾਮ ਖੁਮਾਰੀ ਨਾਨਕ ਚੜੀ ਰਹੇ ਦਿਨ ਰਾਤ। ਇਸੇ ਨੂੰ ਇੱਕ ਆਲਮ ਕਹਿੰਦਾ ਹੈ, ਜਹਾਂ ਬਿਨ ਪੀਏ ਸਰੂਰ ਮੁਯੱਸਰ ਥਾ, ਉਹ ਮਹਿਕਦੇ ਵੀ ਮੇਰੀ ਨਿਗਾਹ ਸੇ ਗੁਜ਼ਰੇ ਹੈ। ਜਹਾਂ ਬਿਨ ਪੀਏ, ਕੋਈ ਸ਼ਰਾਬ ਨਹੀਂ ਸੀ, ਕੋਈ ਪਿਆਲੇ ਨਹੀਂ ਸਨ, ਕੋਈ ਸੁਰਾਈਆਂ ਨਹੀਂ ਸਨ, ਪਰ ਸਰੂਰ ਸੀ, ਨਸ਼ਾ ਸੀ। ਜਹਾਂ ਬਿਨ ਪੀਏ ਸਰੂਰ ਮੁਯੱਸਰ ਥਾ, ਉਹ ਮਹਿਕਦੇ ਵੀ ਮੇਰੀ ਨਿਗਾਹ ਸੇ ਗੁਜ਼ਰੇ ਹੈ। ਕਹਿੰਦਾ ਮੈਂ ਉਹ ਸ਼ਰਾਬਖਾਨੇ ਵੀ ਦੇਖੇ ਨੇ ਜਿੱਥੇ ਸ਼ਰਾਬ ਨਹੀਂ ਸੀ, ਕੋਈ ਪੀ ਵੀ ਨਹੀਂ ਰਿਹਾ ਸੀ, ਕੋਈ ਪਿਆਲੇ ਵੀ ਨਹੀਂ ਸਨ, ਕੋਈ ਸੁਰਾਈਆਂ ਵੀ ਨਹੀਂ ਸਨ, ਪਰ ਬੜੇ ਨਸ਼ੇ ਦੇ ਵਿੱਚ ਡੁੱਬੇ ਹੋਏ ਲੋਕ ਦੇਖੇ। ਸਤਸੰਗ ਨੂੰ ਕਹਿ ਰਹੇ ਹੈ, ਮੈਖਾਨਾ ਸਤਸੰਗ ਨੂੰ ਕਹਿ ਰਹੇ ਹੈ, ਸ਼ਰਾਬਖਾਨਾ ਸਤਸੰਗ ਨੂੰ ਕਹਿ ਰਿਹਾ ਹੈ। ਜਦ ਵੀ ਕਿਸੇ ਦੀ ਸੁਰਤ ਜੁੜ ਜਾਂਦੀ, ਇੱਕ ਨਸ਼ਾ ਹੀ ਹੈ, ਇੱਕ ਸਰੂਰ ਹੈ। ਜਹਾਂ ਬਿਨ ਪੀਏ ਸਰੂਰ ਮੁਯੱਸਰ ਥਾ, ਉਹ ਮੈਕਦੇ ਵੀ ਮੇਰੀ ਨਿਗਾਹ ਸੇ ਗੁਜ਼ਰੇ ਤਾਂ ਉਮਰ ਖ਼ਿਆਮ ਵਿਚਾਰਾ ਇਹ ਫਕੀਰ ਬਦਨਾਮ ਹੋ ਗਿਆ। ਇਹਦੇ ਕੋਲ ਜਦ ਵੀ ਪੁੱਛੋ ਅੱਲਾ ਕੀ ਹੈ? ਨਸ਼ਾ। ਖੁਦਾ ਕੀ ਹੈ? ਸ਼ਰਾਬ। ਕਿੱਥੋਂ ਆ ਰਹੇ ਹੈ? ਸ਼ਰਾਬਖਾਨੇ ਚੋਂ ਆ ਰਹੇ ਹਾਂ। ਜੇ ਮਸਜਿਦ ਚੋਂ ਆ ਰਹੇ ਹੈ ਨਾ ਨਮਾਜ਼ ਪੜ੍ਹ ਕੇ, ਕਿੱਥੋਂ ਆ ਰਹੇ ਹੈ? ਸ਼ਰਾਬਖਾਨੇ ਤੋਂ ਆ ਰਹੇ ਹਾਂ। ਇਸ ਤਰ੍ਹਾਂ ਗੁੰਮਸੁੰਮ ਕਿਉਂ ਬੈਠੇ ਹੈ? ਪੀਤੀ ਹੈ, ਨਸ਼ਾ ਹੈ। ਹਰ ਵਕਤ ਇਸ ਤਰ੍ਹਾਂ ਦੀ ਗੱਲਾਂ ਕਰਨ ਨਾਲ ਉਮਰ ਖ਼ਿਆਮ ਸਾਰੀ ਦੁਨੀਆ 'ਚ ਸਮਝਿਆ ਨਹੀਂ ਗਿਆ। ਇਹ ਫਕੀਰ ਵੀ ਉੱਥੇ ਹੀ ਪੈਦਾ ਹੋਇਆ। ਬਿਸਤਰੇ ਮਰਗ ਤੇ ਪਏ ਹੋਏ ਈਰਾਨ ਦੇ ਬਾਦਸ਼ਾਹ ਨੇ ਫਿਰਦੌਸੀ ਨੂੰ ਕਿਹਾ, ਔਰ ਫਿਰਦੌਸੀ ਦਾ ਹਵਾਲਾ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੈ। ਔਰੰਗਜ਼ੇਬ ਨੂੰ ਜਿਹੜਾ ਜ਼ਫਰਨਾਮਾ ਲਿਖਿਆ ਨਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ, ਚੇ ਖੁਸ਼ ਗੁਫਤ ਫਿਰਦੌਸੀ ਖੁਸ਼ਤਰ ਜ਼ਬਾਂ ਕੇ ਜ਼ੂਦੀ ਬਵਦ ਕਾਰ ਆਹਿਰ ਮਨਾ। ਐ ਔਰੰਗਜ਼ੇਬ, ਚਲੋ ਤੂੰ ਮੇਰੀ ਗੱਲ ਨਹੀਂ ਸੁਣਨੀ ਸੀ ਤੇ ਨਾ ਸੁਣ, ਪਰ ਕਮ ਸੇ ਕਮ ਫਿਰਦੌਸੀ ਦੀ ਸੁਣ ਲੈਂਦਾ। ਕਿਤਨਾ ਸੋਹਣਾ ਉਸਨੇ ਲਿਖਿਆ ਹੈ ਕਿ ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੈ। ਤੂੰ ਜਲਦੀ ਜਲਦੀ ਚ ਆਪਣੇ ਪਿਓ ਨੂੰ ਕੈਦ ਕੀਤਾ, ਤੂੰ ਜਲਦੀ ਜਲਦੀ ਚ ਹੀ ਆਪਣੇ ਭਰਾਵਾਂ ਦਾ ਕਤਲ ਕੀਤਾ, ਤੂੰ ਜਲਦੀ ਜਲਦੀ ਚ ਜਲਦਬਾਜ਼ੀ ਚ ਆਪਣੀ ਵੱਡੀ ਭੈਣ ਨੂੰ ਜੇਲ੍ਹ ਦੇ ਚ ਮਾਰਿਆ, ਤੂੰ ਬਹੁਤ ਜਲਦਬਾਜ਼ੀ ਦੇ ਵਿੱਚ ਫਕੀਰਾਂ ਨੂੰ ਸ਼ਹੀਦ ਕੀਤਾ, ਮੇਰੇ ਬੱਚਿਆਂ ਨੂੰ ਸ਼ਹੀਦ ਕੀਤਾ, ਮੇਰੇ ਪਿਤਾ ਨੂੰ ਸ਼ਹੀਦ ਕੀਤਾ। ਸਾਰਾ ਕੰਮ ਜਲਦਬਾਜ਼ੀ 'ਚ ਕੀਤਾ, ਔਰ ਜਲਦਬਾਜ਼ ਸ਼ੈਤਾਨ ਹੁੰਦਾ ਹੈ। ਜਲਦਬਾਜ਼ੀ 'ਚ ਨਿਗਾਹ ਗਹਿਰੀ ਨਹੀਂ ਜਾਂਦੀ। ਮਹਾਰਾਜ ਕਹਿੰਦੇ ਚਲੋ ਮੇਰੀ ਗੱਲ ਦਾ ਤੇਰੇ ਤੇ ਅਸਰ ਨਹੀਂ ਸੀ ਤੇ ਨਾ ਸੀ, ਕਮ ਸੇ ਕਮ ਫਿਰਦੌਸੀ ਦੀ ਸੁਣ ਲੈਂਦਾ, ਤੇਰਾ ਦੀਨੀ ਭਰਾ ਮੁਸਲਮਾਨ, ਤੂੰ ਉਸ ਫਕੀਰ ਦੀ ਗੱਲ ਸੁਣ ਲੈਂਦਾ। ਈਰਾਨ ਦੇ ਸ਼ਹਿਰ ਤਹਿਰਾਨ ਵਿੱਚ ਮੈਂ ਦੇਖਿਆ ਇੱਕ ਵੱਡੇ ਬਾਜ਼ਾਰ ਸੜਕ ਦਾ ਨਾਂ ਸੀ ਸ਼ਾਹਰਾਏ ਫਿਰਦੌਸੀ। ਸ਼ਾਹਰਾਏ ਫਿਰਦੌਸੀ, ਫਿਰਦੌਸੀ ਦੇ ਨਾਂ ਤੇ, ਫਕੀਰਾਂ ਦੇ ਨਾਂ ਤੇ ਮੈਂ ਉੱਥੇ ਸੜਕਾਂ ਦੇਖੀਆਂ, ਖਿਆਬਾਨ ਉਮਰ ਖ਼ਿਆਮ, ਫਕੀਰਾਂ ਦੇ ਨਾਮ ਤੇ। ਮੈਂ ਤੇ ਹਿੰਦੁਸਤਾਨ ਦੇ ਵਿੱਚ ਇਹ ਆਵਾਜ਼ ਉਠਾਈ ਸੀ, ਸਾਰੀ ਸੜਕਾਂ ਦੇ ਨਾਂ ਫਕੀਰਾਂ ਦੇ ਨਾਂ ਤੇ, ਭਗਤਾਂ ਦੇ ਨਾਂ ਤੇ ਚਾਹੀਦੇ ਨੇ, ਸੰਤਾਂ ਦੇ ਨਾਂ ਤੇ। ਇਹ ਰਾਜਨੀਤਿਕ, ਇਹ ਤੇ ਚੋਰ ਡਕੈਤ, ਇਹਨਾਂ ਦੇ ਨਾਂ ਤੇ।
ਇਹਨਾਂ ਦੇ ਨਾਂ ਤੇ ਸੜਕਾਂ ਦਾ ਨਾਂ, ਇਹਨਾਂ ਦੇ ਨਾਂ ਤੇ ਏਅਰਪੋਰਟ ਦਾ ਨਾਂ, ਇਹਨਾਂ ਦੇ ਨਾਂ ਦੇ ਉੱਤੇ ਮਹੱਲਿਆਂ ਦਾ ਨਾਂ, ਚੋਰਾਂ ਦੇ ਨਾਂ ਤੇ, ਫਕੀਰਾਂ ਦੇ ਨਾਂ ਤੇ ਚਾਹੀਦਾ ਹੈ, ਸੰਤਾਂ ਦੇ ਨਾਂ ਤੇ ਚਾਹੀਦਾ ਹੈ, ਮਹਾਂਪੁਰਸ਼ਾਂ ਦੇ ਨਾਂ ਤੇ ਚਾਹੀਦਾ ਹੈ। ਧਾਰਮਿਕ ਦੇਸ਼ ਹੈ, ਸਾਰੇ ਧਾਰਮਿਕ ਪੁਰਖਾਂ ਨੂੰ ਪਿੱਛੇ ਸੁੱਟ ਕੇ ਰਾਜਨੀਤਿਕ ਸ਼ਿਖਰ ਤੇ ਬੈਠਣ, ਸਿਰ ਤੇ ਆਣ ਚੜੇ ਨੇ। ਖੈਰ, ਇੱਥੇ ਵੀ ਵਿਚਕਾਰ ਗੱਲ ਆ ਗਈ। ਈਰਾਨ ਦੇ ਸ਼ਹਿਨਸ਼ਾਹ ਨੇ ਫਿਰਦੌਸੀ ਨੂੰ ਆਖਿਆ, ਮੈਂ ਚਾਹਨਾ ਮਰਨ ਤੋਂ ਪਹਿਲੇ ਸਾਰੇ ਸੰਸਾਰ ਦਾ ਜੋ ਖਾਸ ਇਤਿਹਾਸ ਹੈ ਇਹ ਮੈਂ ਪੜ੍ਹ ਲਾਂ। ਤੂੰ ਮਿਹਨਤ ਕਰੇਂਗਾ ਇਤਿਹਾਸ ਲਿਖਣ ਦੀ? ਸਾਰੀ ਦੁਨੀਆ ਜੋ ਖਾਸ ਖਾਸ ਘਟਨਾਵਾਂ ਹੋਈਆਂ ਨੇ, ਖਾਸ ਖਾਸ ਮਨੁੱਖ ਹੋਏ ਨੇ, ਖਾਸ ਖਾਸ ਉਤਾਰ ਚੜਾਓ ਹੋਏ ਨੇ, ਤੂੰ ਲਿਖ ਸਕਦਾ ਹੈ? ਅਗਰ ਲਿਖ ਸਕਦਾ ਹੈ ਤਾਂ ਅੱਜ ਹੀ ਲਿਖਣਾ ਸ਼ੁਰੂ ਕਰ, ਮੈਂ ਪੜ੍ਹਨਾ ਚਾਹਨਾ, ਮੈਂ ਜਾਣਨਾ ਚਾਹਨਾ। ਫਿਰਦੌਸੀ ਨੇ ਕਿਹਾ, ਮੈਂ ਲਿਖ ਸਕਦਾ, ਪਰ ਹੁਣ ਮੈਂ ਇਹ ਨਹੀਂ ਕਹਿ ਸਕਦਾ ਤੁਸੀਂ ਪੜ੍ਹ ਸਕੋਗੇ ਕਿ ਨਹੀਂ। ਮੈਂ ਲਿਖ ਸਕਦਾ ਨਹੀਂ, ਮੈਂ ਪੜ੍ਹਾਂਗਾ, ਲਿਖੋ। ਕਹਿੰਦੇ ਦਸ ਪੋਥੀਆਂ ਦੇ ਵਿੱਚ ਇੱਕ ਸਾਲ ਮਿਹਨਤ ਕਰਕੇ ਉਹਨੇ ਇਤਿਹਾਸ ਲਿਖਿਆ, ਦਸ ਪੋਥੀਆਂ ਦੇ ਵਿੱਚ। ਤੇ ਦਸ ਪੋਥੀਆਂ ਚੁੱਕ ਕੇ ਇੱਕ ਦਿਨ ਭਰੇ ਦਰਬਾਰ ਦੇ ਵਿੱਚ ਬਾਦਸ਼ਾਹ ਦੇ ਅੱਗੋਂ ਰੱਖੀਆਂ। ਬਾਦਸ਼ਾਹ ਸਲਾਮਤ, ਤੁਸੀਂ ਕਿਹਾ ਸੀ ਨਾ ਸੰਸਾਰ ਦਾ ਇਤਿਹਾਸ ਲਿਖੋ, ਦੁਨੀਆ ਦਾ, ਮੈਂ ਲਿਖਿਆ। ਜੋ ਜੋ ਖਾਸ ਘਟਨਾਵਾਂ ਹੋਈਆਂ, ਜੋ ਜੋ ਖਾਸ ਮਨੁੱਖ ਹੋਏ ਨੇ, ਜਿਹੜੇ ਜਿਹੜੇ ਦੁਨੀਆ 'ਚ ਉਤਾਰ ਚੜਾਅ ਹੋਏ ਨੇ ਤੇ ਜਿਤਨਿਆਂ ਦੀ ਮੈਨੂੰ ਜਾਣਕਾਰੀ ਤੇ ਸਮਝ ਸੀ, ਮੈਂ ਲਿਖਿਆ, ਪੜ੍ਹੋ। ਖਿਝ ਗਿਆ ਬਾਦਸ਼ਾਹ, ਕਹਿੰਦਾ ਹੈ ਐਨੇ ਗ੍ਰੰਥ, ਇੰਨੀਆਂ ਪੋਥੀਆਂ, ਇਤਨਾ ਮੇਰੇ ਕੋਲ ਵਕਤ ਕਿੱਥੇ ਹੈ? ਇਹ ਛੋਟਾ ਕਰ, ਛੋਟਾ ਕਰਕੇ ਲਿਆ। ਇਹ ਤੇ ਤੂੰ ਇਤਨਾ ਅੰਬਾਰ ਚੁੱਕ ਲਿਆਂਦਾ ਹੈ, ਇਤਨਾ ਅੰਬਾਰ ਕੌਣ ਪੜ੍ਹੇ, ਇਤਨਾ ਮੇਰੇ ਕੋਲ ਵਕਤ ਨਹੀਂ ਹੈ। ਫਿਰਦੌਸੀ ਕਹਿੰਦਾ, ਜਹਾਂ ਪਨਾਹ, ਮੈਂ ਕਿਹਾ ਸੀ ਨਾ ਮੈਂ ਲਿਖ ਸਕਦਾ, ਮੈਂ ਲਿਖ ਸਕਦਾ, ਪਰ ਮੈਨੂੰ ਉਮੀਦ ਨਹੀਂ ਤੁਸੀਂ ਪੜ੍ਹ ਸਕੋਗੇ ਕਿ ਨਹੀਂ। ਨਹੀਂ, ਛੋਟਾ ਕਰਕੇ ਲਿਆ, ਮੈਂ ਪੜ੍ਹਾਂਗਾ। ਕਹਿੰਦੇ ਨੇ ਵਿਚਾਰੇ ਨੇ ਛੇ ਮਹੀਨੇ ਮਿਹਨਤ ਕੀਤੀ, ਚਾਰ ਪੋਥੀਆਂ 'ਚ ਲਿਖ ਕੇ ਲਿਆ, ਛੇ ਵਿੱਚੋਂ ਕੱਢ ਦਿੱਤੀਆਂ। ਮਹਿਲਾਂ 'ਚ ਬੈਠਾ ਸੀ, ਫਿਰਦੌਸੀ ਪਹੁੰਚਿਆ, ਸ਼ਾਹੀ ਫਕੀਰ ਸੀ, ਠੀਕ ਹੈ, ਸਤਿਕਾਰ ਕੀਤਾ, ਬਿਠਾਇਆ, ਚਾਰ ਪੋਥੀਆਂ ਅੱਗੇ ਰੱਖੀਆਂ। ਬਾਦਸ਼ਾਹ ਕਹਿੰਦਾ ਨਹੀਂ ਫਕੀਰ, ਇਹ ਵੀ ਜ਼ਿਆਦਾ ਹੈ, ਬਹੁਤ ਜ਼ਿਆਦਾ, ਇਤਨਾ ਮੇਰੇ ਕੋਲ ਵਕਤ ਕਿੱਥੇ ਹੈ, ਇਤਨੀ ਸਿਰ ਖਪਾਈ ਕਰਾਂ, ਇਹ ਤਾਂ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ।
ਤੂੰ ਹੋਰ ਛੋਟਾ ਕਰ, ਹੋਰ ਛੋਟਾ ਕਰ, ਤਾਂ ਕਿ ਥੋੜ੍ਹੇ ਜਿਹਾ ਸਮੇਂ 'ਚ ਮੈਂ ਸਾਰੀ ਦੁਨੀਆ ਨੂੰ ਜਾਣ ਜਾਵਾਂ। ਕਹਿੰਦੇ ਨੇ ਇੱਕ ਗ੍ਰੰਥ ਦਾ ਰੂਪ ਬਣਾਇਆ ਉਸਨੇ, ਇੱਕ ਕਿਤਾਬ ਦਾ, ਇੱਕ ਪੋਥੀ ਦਾ, ਪਰ ਫਿਰ ਵੀ ਉਸਦੇ ਛੇ ਮਹੀਨੇ ਲੰਘ ਗਏ। ਚਾਰਾਂ ਨੂੰ ਇੱਕ ਕਰਨ ਦੇ ਛੇ ਮਹੀਨੇ ਲੱਗੇ। ਔਰ ਫਿਰਦੌਸੀ ਖੁਦ ਲਿਖਦਾ ਹੈ, ਮੈਂ ਚਾਰਾਂ ਨੂੰ ਜਦ ਇੱਕ ਕੀਤਾ ਹੈ, ਸਿਆਹੀ ਨਾਲ ਨਹੀਂ ਲਿਖਿਆ, ਆਪਣੇ ਖੂਨ ਨਾਲ ਲਿਖਿਆ। ਜਦ ਮੈਂ ਦਸਾਂ ਨੂੰ ਚਾਰਾਂ ਦੇ ਵਿੱਚ ਕੀਤਾ ਤਾਂ ਮੈਂ ਸਿਆਹੀ ਨਾਲ ਨਹੀਂ ਲਿਖਿਆ, ਮੈਂ ਆਪਣੇ ਹੰਝੂਆਂ ਨਾਲ ਲਿਖਿਆ। ਵਿੱਚੋਂ ਮੈਨੂੰ ਰੋ ਰੋ ਕੇ ਕਈ ਨੁਕਤੇ ਕੱਢਣੇ ਪਏ, ਰੋ ਰੋ ਕੇ। ਹੁਣ ਚਾਰਾਂ ਨੂੰ ਮੈਂ ਇੱਕ ਕੀਤਾ, ਆਪਣੇ ਖੂਨ ਨਾਲ ਕੀਤਾ। ਬਹੁਤ ਜਾਨ ਲੜਾਣੀ ਪਈ, ਬੜੀ ਸਿਰ ਖਪਾਈ ਕਰਨੀ ਪਈ, ਬੜਾ ਅਫਸੋਸ ਤੇ ਰੰਜ ਹੋਇਆ, ਦੁੱਖ ਹੋਇਆ ਕਿ ਦੁਨੀਆ ਦੇ ਸੰਪੰਨ ਧਨਾਢ ਬੰਦੇ ਕਿਤਨੇ ਮੂਰਖ ਹੁੰਦੇ ਨੇ, ਕਿਤਨੇ ਮੂਰਖ ਹੁੰਦੇ ਨੇ। ਮਾਇਆਧਾਰੀ ਹਤ ਅੰਨਾ ਬੋਲਾ। ਬੰਦਾ ਜਿਹੜਾ ਬਹੁਤ ਮਸਰੂਫ ਹੋਵੇਗਾ ਨਾ, ਉਹਦੇ ਕੋਲ ਧਨ ਹੋ ਸਕਦਾ, ਅਕਲ ਨਹੀਂ ਹੋਵੇਗੀ। ਇਹ ਵੀ ਮੈਂ ਅਰਜ਼ ਕਰਦੇ, ਨਹੀਂ ਹੋਵੇਗੀ। ਨੜਿਨਵੇਂ ਫੀਸਦੀ ਧਨਵਾਨਾਂ ਦੇ ਕੋਲ ਅਕਲ ਨਹੀਂ ਆਉਂਦੀ, ਗੋਬਰ ਗਣੇਸ਼ ਹੁੰਦੇ ਨੇ ਬਿਲਕੁਲ। ਉਹਨਾਂ ਦੇ ਬੱਚੇ ਵੀ ਕਈ ਦਫਾ ਗੋਬਰ ਗਣੇਸ਼ ਦੇਖੇ ਗਏ ਨੇ। ਕੁਛ ਵੀ ਨਹੀਂ ਜ਼ਿੰਦਗੀ 'ਚ ਜਿੰਨੇ ਚਿਰ ਤੱਕ ਚੁਣੌਤੀ ਨਾ ਹੋਵੇ, ਸੰਘਰਸ਼ ਨਾ ਹੋਵੇ, ਪ੍ਰਤਿਭਾ ਪੈਦਾ ਹੀ ਨਹੀਂ ਹੁੰਦੀ, ਜਮਾਲ ਪੈਦਾ ਹੀ ਨਹੀਂ ਹੁੰਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਹਿੰਦਾ ਖੂਨ ਨਾਲ ਲਿਖਿਆ ਹੈ। ਇੱਕ ਗ੍ਰੰਥ ਲੈ ਕੇ ਅੱਜ ਪੇਸ਼ ਹੋਇਆ ਹੈ ਸਭਾ ਦੇ, ਦਰਬਾਰ ਦੇ, ਦਰਬਾਰੀ ਬੜੇ ਖੁਸ਼, ਪਰ ਬਾਦਸ਼ਾਹ ਫਿਰ ਔਖਾ ਹੋਇਆ। ਕਹਿੰਦਾ ਫਿਰਦੌਸੀ, ਇੱਕ ਦਾ ਰੂਪ ਤੇ ਤੂੰ ਬਣਾਇਆ ਹੈ, ਪਰ ਬਹੁਤ ਵੱਡਾ ਪੋਥਾ ਹੈ, ਇੰਨਾ ਨਹੀਂ ਮੈਂ ਪੜ੍ਹ ਸਕਦਾ, ਹੋਰ ਛੋਟਾ ਕਰ, ਹੋਰ ਛੋਟਾ ਕਰ। ਫਿਰਦੌਸੀ ਨੇ ਆਪਣਾ ਇਰਾਦਾ ਹੀ ਬਦਲ ਲਿਆ, ਨਹੀਂ ਲਿਖਣਾ, ਇਹ ਤੇ ਮੂਰਖ ਦਾ ਮੈਂ ਸ਼ਾਹੀ ਫਕੀਰ ਹਾਂ। ਠੀਕ ਹੈ, ਸ਼ਾਹੀ ਦਰਬਾਰ ਦਾ ਜਿਵੇਂ ਹਿੰਦੁਸਤਾਨ ਦੇ ਵਿੱਚ ਰਾਜੇ ਮਹਾਰਾਜੇ ਰਾਜਗੁਰੂ ਰੱਖਦੇ ਸਨ, ਇਸ ਤਰ੍ਹਾਂ ਇਹ ਦਰਬਾਰੀ ਫਕੀਰ ਸੀ, ਸ਼ਾਹੀ ਫਕੀਰ ਸੀ। ਪਰ ਫਿਰਦੌਸੀ ਕਹਿੰਦਾ ਪਹਿਲੀ ਦਫਾ ਪਤਾ ਚੱਲਿਆ, ਸਮਝਦਾ ਤੇ ਸੀ ਇੱਕ ਮੂਰਖ ਦੇ ਦਰਬਾਰ ਦਾ ਮੈਂ ਫਕੀਰ ਹਾਂ, ਮੈਂ ਸਮਝਦਾ ਤੇ ਸੀ, ਅੱਜ ਵੇਖਿਆ ਇਤਨੀ ਜ਼ਿੰਦਗੀ ਮੈਂ ਇੱਕ ਮੂਰਖ ਦੇ ਕਦਮਾਂ 'ਚ ਕੱਟੀ। ਅੰਦਰੋਂ ਇਰਾਦਾ ਬਦਲ ਲਿਆ, ਨਹੀਂ ਛੋਟਾ ਨਹੀਂ ਕਰਨਾ। ਹੋਇਆ ਕਿ ਅੱਜ ਫਿਰਦੌਸੀ ਦੇ ਕੰਨਾਂ 'ਚ ਕਿਸੇ ਨੇ ਖਬਰ ਪਾਈ ਸਾਲ ਛੇ ਮਹੀਨਿਆਂ ਬਾਅਦ, ਬਾਦਸ਼ਾਹ ਤੇ ਬਿਸਤਰੇ ਮਰਗ ਤੇ ਪਿਆ ਤੇ ਤੁਹਾਨੂੰ ਯਾਦ ਕਰਦਾ ਹੈ। ਸ਼ਾਹੀ ਤਬੀਬਾਂ ਨੇ ਜਵਾਬ ਦੇ ਦਿੱਤਾ ਹੈ, ਉਹ ਤੇ ਜਾ ਰਿਹਾ ਹੈ, ਦਮ ਤੋੜ ਰਿਹਾ, ਤੁਹਾਨੂੰ ਯਾਦ ਕਰਦਾ ਹੈ, ਤੁਸੀਂ ਫਕੀਰ ਹੋ ਨਾ, ਤੁਹਾਨੂੰ ਯਾਦ ਕਰਦਾ ਹੈ। ਤੋ ਤਰਸ ਖਾ ਕੇ ਜਿਵੇਂ ਮਰਦੇ ਬੰਦੇ ਤੇ ਤਰਸ ਆਉਂਦਾ, ਉਂਝ ਨਹੀਂ ਜਾਣਾ ਸੀ ਇਸਨੇ, ਜਿਵੇਂ ਮਰਦੇ ਬੰਦੇ ਤੇ ਤਰਸ ਆ ਜਾਂਦਾ ਹੈ, ਤੂੰ ਚਲਾ ਗਿਆ।
ਇਹ ਰੋਂਦਾ ਹੋਇਆ ਬਾਦਸ਼ਾਹ ਕਹਿੰਦਾ ਹੈ, ਬੜੀ ਤਮੰਨਾ ਰਹਿ ਗਈ ਮੇਰੀ ਇੱਕ ਸੰਸਾਰ ਨੂੰ ਸਮਝਣ ਦੀ। ਤੁਸੀਂ ਬੜੀ ਮਿਹਨਤ ਕੀਤੀ, ਮੈਂ ਪੜ੍ਹ ਨਹੀਂ ਸਕਿਆ, ਮੈਂ ਪੜ੍ਹ ਨਹੀਂ ਸਕਿਆ। ਇਹ ਤਮੰਨਾ, ਇਹ ਹਵਸ ਮੇਰੇ ਅੰਦਰ ਹੈ। ਫਿਰਦੌਸੀ ਕਹਿੰਦਾ, ਫਿਰ ਇਹ ਹਵਸ ਦਾ ਬੋਝ ਲੈ ਕੇ ਤੁਸੀਂ ਨਾ ਜਾਓ, ਇਹ ਮੈਂ ਤੁਹਾਡੀ ਪੂਰੀ ਕਰ ਦਿੰਦਾ। ਸੰਸਾਰ ਦਾ ਇਤਿਹਾਸ ਮੈਂ ਤੁਹਾਨੂੰ ਸੁਣਾਉਣਾ, ਤੁਹਾਡਾ ਆਖਰੀ ਦਮ ਟੁੱਟਣ ਤੋਂ ਪਹਿਲੇ ਸੁਣੋ। ਸੰਸਾਰ ਦਾ ਇਹੀ ਇਤਿਹਾਸ ਹੈ, ਰੋਂਦੇ ਹੋਏ ਮਨੁੱਖ ਜੰਮਦੇ ਨੇ, ਰੋਂਦੇ ਹੋਏ ਜੀਵਦੇ ਨੇ, ਔਰ ਇਸ ਤਰ੍ਹਾਂ ਤੇਰੀ ਤਰ੍ਹਾਂ ਰੋਂਦੇ ਹੋਏ ਮਰ ਜਾਂਦੇ ਨੇ। ਬਸ ਇਹੀ ਇਤਿਹਾਸ ਹੈ, ਔਰ ਕੁਛ ਵੀ ਨਹੀਂ, ਕੁਛ ਵੀ ਇਤਿਹਾਸ ਨਹੀਂ, ਇਹੀ ਇਤਿਹਾਸ ਹੈ। ਦਮ ਤੋੜ ਗਿਆ। ਰੋਂਦੇ ਹੋਏ ਜਨਮ ਲੈਂਦੇ ਨੇ, ਰੋਂਦੇ ਹੋਏ ਜੀਵਦੇ ਨੇ, ਰੋਂਦੇ ਹੋਏ ਮਰ ਜਾਂਦੇ ਨੇ, ਹੋਰ ਕੀ ਹੈ ਇਸ ਤੋਂ ਇਲਾਵਾ ਹੋਰ ਕੀ ਹੈ? ਜਿਸ ਦਿਨ ਐਸੀ ਸਮਝ ਪੈ ਜਾਂਦੀ ਹੈ, ਮਨੁੱਖ ਨਿਰਾਸ਼ ਹੋ ਜਾਂਦਾ ਹੈ, ਉਦਾਸ ਹੋ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਉਦਾਸ ਹੋਣ ਲਈ, ਨਿਰਾਸ਼ ਹੋਣ ਲਈ ਜੰਗਲ ਦੇ ਜਾਣ ਦੀ ਲੋੜ ਨਹੀਂ, ਘਰ ਨੂੰ ਹੀ ਜੰਗਲ ਸਮਝ, ਉਜਾੜ ਸਮਝ। ਕੀ ਹੈ ਤੇਰੇ ਘਰ ਦੇ ਵਿੱਚ? ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਵੈ ਕਰ ਸਮਝੋ, ਮਨ ਹੀ ਮਾਹੈ ਉਦਾਸਾ।
ਇਰਾਨ ਤੇ ਇਰਾਕ ਦੋ ਐਸੇ ਸ਼ਹਿਰ ਨੇ ਜਿਨ੍ਹਾਂ ਵਿੱਚ ਬਹੁਤ ਵੱਡੇ ਵੱਡੇ ਸੂਫੀ ਸੰਤ ਪੈਦਾ ਹੋਏ ਤੇ ਉਮਰ ਖ਼ਿਆਮ ਇਰਾਨ ਦੇ ਵਿੱਚ ਪੈਦਾ ਹੋਏ। ਆਪਣੇ ਵਕਤ ਦੇ ਉਹ ਇੱਕ ਸੂਫੀ ਸੰਤ ਸੀਗੇ, ਪਰ ਜ਼ਮਾਨੇ ਨੇ ਉਹਨਾਂ ਨੂੰ ਬਦਨਾਮ ਕਰ ਦਿੱਤਾ ਇਹ ਕਹਿ ਕੇ ਕਿ ਇਹ ਹਰ ਟਾਈਮ ਨਸ਼ੇ 'ਚ ਰਹਿੰਦੇ ਆ, ਇਹ ਮੈਖਾਨੇ 'ਚ ਰਹਿੰਦੇ ਹੈਗੇ, ਸ਼ਰਾਬ ਪੀਂਦੇ। ਉਮਰ ਖ਼ਿਆਮ ਕੋਲੋਂ ਵੀ ਜਦੋਂ ਪੁੱਛਿਆ ਜਾਂਦਾ ਸੀਗਾ ਕਿ ਰੱਬ ਕੀ ਹੈ, ਤੇ ਉਹ ਕਹਿੰਦਾ ਸੀ ਰੱਬ ਇੱਕ ਨਸ਼ਾ ਹੈ। ਤੂੰ ਕਿੱਥੋਂ ਆਇਆ? ਮਸਜਿਦ 'ਚ ਜਾ ਕੇ ਵੀ ਕਹਿੰਦਾ ਸੀਗਾ ਮੈਂ ਮੈਖਾਨੇ 'ਚੋਂ ਆਇਆ। ਤੇ ਤੂੰ ਗੱਲਾਂ ਕਿਉਂ ਇੰਨੀਆਂ ਕਰਨ ਡਿਆ? ਤੇ ਕਹਿੰਦਾ ਸੀਗਾ ਕਿ ਮੈਂ ਨਸ਼ਾ ਕੀਤਾ ਹੈ। ਉਹਦੀਆਂ ਇਹਨਾਂ ਗੱਲਾਂ ਦੀ ਵਜ੍ਹਾ ਤੋਂ ਉਸ ਟਾਈਮ ਦੇ ਜਿੰਨੇ ਵੀ ਸ਼ਰਾਬ ਖਾਨੇ ਸੀ, ਉਸ ਦੇ ਬਾਹਰ ਉਮਰ ਖ਼ਿਆਮ ਦੀ ਤਸਵੀਰ ਲਾ ਦਿੱਤੀ ਗਈ ਸੀ ਕਿ ਹਰ ਟਾਈਮ ਨਸ਼ੇ 'ਚ ਰਹਿੰਦਾ, ਇਹ ਸਭ ਤੋਂ ਵੱਡਾ ਨਸ਼ਈ ਹੈ। ਜਿਹਨੂੰ ਮਨੋਂ ਰੱਬ ਦੀ ਪਹਿਚਾਣ ਹੋ ਜਾਂਦੀ ਹੈ, ਜਿਹਦੀ ਸੁਰਤ ਰੱਬ ਨਾਲ ਜੁੜ ਜਾਂਦੀ ਹੈ ਨਾ, ਉਹਨੂੰ ਫਿਰ ਇੱਕ ਨਸ਼ਾ ਜਿਹਾ ਰਹਿੰਦਾ ਹੈ। ਇਹ ਦੁਨੀਆ ਜਿਹੜੀ ਹੈ ਉਹਨੂੰ ਬਿਲਕੁਲ ਉਸ ਇਨਸਾਨ ਦੇ ਤਰ੍ਹਾਂ ਨਜ਼ਰ ਆਉਂਦੀ ਹੈ ਜਿਹਨੇ ਨਸ਼ਾ ਕੀਤਾ ਹੁੰਦਾ ਹੈ, ਜਿਹਨੂੰ ਉਸ ਦੁਨੀਆ 'ਚ ਸਕੂਨ ਨਹੀਂ ਮਿਲਣ ਦਿਆ ਹੁੰਦਾ, ਉਸ ਨਸ਼ੇ 'ਚ ਮਿਲਦਾ ਹੈ। ਔਰ ਉਮਰ ਖ਼ਿਆਮ ਦਾ ਵੀ ਇਹੀ ਆਲਮ ਸੀ ਕਿ ਉਹਨੂੰ ਰੱਬ ਦੀ ਯਾਦ 'ਚ, ਰੱਬ ਦੇ ਨਾਲ ਉਹਨੂੰ ਜਿਹੜਾ ਵਾ ਆਨੰਦ ਆਉਂਦਾ ਸੀਗਾ, ਨਸ਼ਾ ਮਿਲਦਾ ਸੀਗਾ। ਇਸ ਲਈ ਉਹ ਕਹਿੰਦਾ ਸੀ ਰੱਬ ਇੱਕ ਨਸ਼ਾ ਹੈ।
ਤੇ ਮਸਜਿਦ 'ਚ ਜਾ ਕੇ ਕਹਿੰਦਾ ਸੀ ਮੈਂ ਮੈਖਾਨੇ 'ਚ ਆਇਆ। ਔਰ ਜਦੋਂ ਉਹ ਗੱਲਾਂ ਉਂਝ ਦੀਆਂ ਕਰਦਾ ਸੀਗਾ ਤੇ ਫਿਰ ਉਹਦਾ ਜਵਾਬ ਹੁੰਦਾ ਸੀ ਕਿ ਮੈਂ ਨਸ਼ਾ ਕੀਤਾ, ਮੈਂ ਸ਼ਰਾਬ ਪੀਤੀ ਹੈ। ਜਦੋਂ ਨਾਮ ਜਪਦਾ ਸੀ, ਉਹਨੂੰ ਜਿਹੜਾ ਆਨੰਦ ਮਿਲਦਾ ਸੀ, ਜਿਹੜਾ ਰਸ ਆਉਂਦਾ ਸੀਗਾ, ਉਹਦੇ ਵਿੱਚ ਹੀ ਇੰਨਾ ਮਗਨ ਰਹਿੰਦਾ ਸੀ। ਇਸ ਵਜ੍ਹਾ ਤੋਂ ਜ਼ਮਾਨੇ ਨੇ ਉਹਨੂੰ ਬਦਨਾਮ ਕਰ ਦਿੱਤਾ ਸੀ ਕਿ ਇੱਕ ਸ਼ਰਾਬੀ ਹੈ। ਰੱਬ ਦੀ ਯਾਦ 'ਚ ਇੰਨਾ ਮਗਨ ਰਹਿੰਦਾ ਸੀਗਾ ਕਿ ਇੱਕ ਨਸ਼ੇ ਜਿੰਨਾ ਸਰੂਰ ਉਹਨੂੰ ਮਿਲਦਾ ਸੀਗਾ। ਫਿਰ ਉਹਨਾਂ ਨੇ ਆਪਣੀ ਕਥਾ ਦੇ ਵਿੱਚ ਦੂਸਰੇ ਸੂਫੀ ਸੰਤ ਫਿਰਦੌਸੀ ਦੇ ਬਾਰੇ ਦੱਸਿਆ ਕਿ ਉਹ ਕਿੱਡੇ ਵੱਡੇ ਆਲਮ ਗੁਜ਼ਰੇ ਸੀਗੇ, ਸੰਤ ਸੀਗੇ ਉਹ, ਲੇਕਿਨ ਉਹਨਾਂ ਦੀ ਵੀ ਪਹਿਚਾਣ ਜਿਹੜੀ ਹੈ ਉਹ ਉਸ ਵਕਤ ਦੇ ਜਿਹੜੇ ਸ਼ਹਿਨਸ਼ਾਹ ਸੀਗੇ ਉਹ ਨਾ ਕਰ ਸਕੇ, ਕਿ ਉਹਨਾਂ ਨੇ ਇਤਿਹਾਸ ਲਿਖਣ ਦਾ ਉਹਨਾਂ ਨੂੰ ਕਿਹਾ। ਇਤਿਹਾਸ ਲਿਖਿਆ ਦਸਾਂ ਪੋਥੀਆਂ 'ਚ। ਜਿਸ ਲਈ ਉਹ ਦੇਖੀਆਂ ਸ਼ਹਿਨਸ਼ਾਹ ਨੇ ਤੇ ਉਹਨੇ ਕਿਹਾ ਕਿ ਇਹ ਤਾਂ ਬਹੁਤ ਜ਼ਿਆਦਾ, ਮੇਰੇ ਕੋਲ ਤਾਂ ਇੰਨਾ ਵਕਤ ਨਹੀਂ ਹੈ ਕਿ ਮੈਂ ਇੰਨਾ ਵੱਡਾ ਪਲੰਦਾ ਪੜ੍ਹਾਂ, ਇਹਨੂੰ ਛੋਟਾ ਕਰ ਦੇ। ਛੋਟਾ ਕਰਕੇ ਛੇ 'ਚ ਜਿਹੜੀਆਂ ਦਸ ਪੋਥੀਆਂ ਸੀ ਉਹਨਾਂ ਨੂੰ ਚਾਰ 'ਚ ਕਨਵਰਟ ਕੀਤਾ। ਜਦੋਂ ਚਾਰ ਨੂੰ ਦੇਖਿਆ ਤੇ ਫਿਰ ਕਿਹਾ ਕਿ ਬਹੁਤ ਵੱਡਾ ਹੈ, ਇਹਨੂੰ ਹੋਰ ਛੋਟਾ ਕਰ, ਤੇ ਉਹਨਾਂ ਨੇ ਇੱਕ 'ਚ ਕਰ ਦਿੱਤਾ। ਜਦੋਂ ਇੱਕ 'ਚ ਕੀਤਾ, ਦੇਖਿਆ ਤੇ ਕਿਹਾ ਹੋਰ ਛੋਟਾ ਕਰ, ਕਿਹਾ ਨਹੀਂ ਹੁਣ ਨਹੀਂ ਕਰਾਂਗਾ, ਕਿਉਂਕਿ ਅੱਗੇ ਮੈਂ ਜਿਹੜਾ ਦਸ ਨੂੰ ਚਾਰ 'ਚ ਕੀਤਾ ਸੀਗਾ ਮੈਂ ਆਪਣੇ ਆਂਸੂਆਂ ਨਾਲ ਕੀਤਾ ਸੀ, ਤੇ ਜਿਹੜਾ ਫਿਰ ਚਾਰ ਨੂੰ ਇੱਕ 'ਚ ਕੀਤਾ ਸੀ ਆਪਣੇ ਲਹੂ ਨਾਲ ਕੀਤਾ ਸੀਗਾ, ਤੇ ਹੁਣ ਇੱਕ ਨੂੰ ਨਹੀਂ ਕਰ ਸਕਦਾ। ਇਹ ਤੇ ਮੈਂ ਜਾਣਦਾ ਸੀਗਾ ਕਿ ਮੈਂ ਇੱਕ ਮੂਰਖ ਦੇ ਨਾਲ ਰਹਿ ਰਿਹਾ, ਲੇਕਿਨ ਉਹਨੂੰ ਬਿਲਕੁਲ ਪਹਿਚਾਨ ਨਹੀਂ ਹੈ, ਇਸ ਦਾ ਅੰਦਾਜ਼ਾ ਨਹੀਂ ਸੀਗਾ। ਇਹ ਅੱਜ ਮੈਂ ਵੇਖ ਲਿਆ ਕਿ ਜਿਹੜੇ ਰੱਬ ਵਾਲੇ ਆ ਨਾ, ਜਿਹੜੇ ਰੱਬ ਨਾਲ ਜੁੜੇ ਆ, ਉਹਨਾਂ ਦੀ ਪਹਿਚਾਨ ਵੀ ਕੋਈ ਕੋਈ ਕਰ ਸਕਦਾ, ਹਰ ਹਾਰੀ ਸਾਰੀ ਨਹੀਂ ਕਰ ਸਕਦਾ। ਜਿਹੜਾ ਬੰਦਾ ਜਿੰਨਾ ਮਸਰੂਫ ਹੋਏਗਾ ਨਾ, ਉਹਦੀ ਸੁਰਤ ਓਨੀ ਵੱਜੀ ਹੋਏਗੀ, ਉਹ ਰੱਬ ਨਾਲ ਨਹੀਂ ਜੁੜ ਸਕੇਗਾ, ਉਹਦੀ ਸੁਰਤ ਧਨ ਦੌਲਤ 'ਚ ਹੋਏਗੀ, ਰੱਬ ਦੀ ਯਾਦ 'ਚ ਉਹਨੂੰ ਆਨੰਦ ਨਹੀਂ ਆਏਗਾ। ਇਸੇ ਲਈ ਤੇ ਫਰਦੌਸੀ ਨੇ ਇਹ ਆਪਣਾ ਜਿਹੜਾ ਵੈ ਵਾਕਿਆ ਕੋਟ ਕੀਤਾ। ਗਿਆਨੀ ਸੰਤ ਸਿੰਘ maskeen ji ਨੇ ਵੀ ਆਪਣੀ ਕਥਾ ਦੇ ਵਿੱਚ ਇਸੇ ਲਈ ਇਹ ਵਾਕਿਆ ਦੱਸਿਆ ਕਿ ਫਰਦੌਸੀ ਵਰਗਾ ਜਿਹੜਾ ਵੱਡਾ ਆਲਮ ਸੰਤ ਸੀਗਾ, ਉਹ ਵੀ ਇਹ ਗੱਲ ਕਹਿਣ ਤੇ ਮਜਬੂਰ ਹੋ ਗਿਆ ਸੀ ਕਿ ਰੱਬ ਦੀ ਪਹਿਚਾਣ ਹਰ ਕਿਸੇ ਨੂੰ ਨਹੀਂ ਹੋ ਸਕਦੀ, ਔਰ ਨਾ ਜਿਹੜੇ ਰੱਬ ਨਾਲ ਜੁੜੇ ਆ ਉਹਨਾਂ ਦੀ ਪਹਿਚਾਣ ਹਰ ਕਿਸੇ ਨੂੰ ਹੋ ਸਕਦੀ। ਔਰ ਖਾਸ ਤੌਰ ਤੇ ਉਹ ਮਨੁੱਖ ਜਿਹੜੇ ਕਿ ਬਹੁਤ ਦੁਨੀਆਦਾਰ ਹੈ, ਉਹਨਾਂ ਤੋਂ ਤਵੱਕੋ ਵੀ ਨਹੀਂ ਕੀਤੀ ਜਾ ਸਕਦੀ, ਚਾਹੇ ਉਹ ਸ਼ਹਿਨਸ਼ਾਹ ਦੀ ਕੁਰਸੀ ਤੇ ਕਿਉਂ ਨਾ ਬੈਠੇ ਹੋਣ, ਉਹ ਦੁਨੀਆਦਾਰ ਹੀ ਰਹਿਣਗੇ। ਫਿਰ ਤੁਹਾਨੂੰ ਇਹ ਕਥਾ ਕਹਿੰਦੀ ਲੱਗੀ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।